ਸ਼੍ਰੀ ਦਰਬਾਰ ਸਾਹਿਬ ਤੋਂ ਅੰਮ੍ਰਿਤਸਰ ਤੋਂ ਇੱਕ ਵੀਡੀਓ ਆ, ਇੱਕ ਕਲਯੁੱਗੀ ਮਾਂ ਦੇ ਵੱਲੋਂ ਆਪਣੇ ਬੱਚੇ ਨੂੰ ਕਿਵੇਂ ਉਹ ਘਰ ਛੱਡ ਕੇ ਚਲੇ ਜਾਂਦੀ ਆ ਤੇ ਬਾਅਦ ਦੇ ਵਿੱਚ ਬੱਚਾ ਵਿਚਾਰਾ ਇਕੱਲਾ ਉੱਥੇ ਘੁੰਮਦਾ ਫਿਰਦਾ ਰਹਿੰਦਾ, ਤੜਫਦਾ ਰਹਿੰਦਾ ਮਾਂ ਦੇ ਭਾਲੇ ਵਿੱਚ।
ਇਹ ਨਾ ਹੁਣ ਲਖਵੀਰ ਸਿੰਘ, ਜਿਵੇਂ ਨਾ ਕਲਯੁਗੀ ਦੌਰ ਜਿਵੇਂ ਚੱਲ ਰਿਹਾ ਤੇ ਹੁਣ ਲੋਕ ਜਿਹੜੇ ਕਲਯੁਗੀ ਮਾਵਾਂ ਵੀ ਉੱਦਾਂ ਹੀ ਹੁਣ ਆਈ ਜਾ ਰਿਹਾ। ਹੁਣ ਅੱਗੋਂ ਅੱਗੋਂ ਜਿਹੜਾ ਹੋਰ ਟਾਈਮ ਜਿਹੜਾ ਅੱਗੇ ਆਉਣਾ ਹੈ, ਉਹ ਬਹੁਤ ਜ਼ਿਆਦਾ ਭਿਆਨਕ ਹੈ, ਉਹਦੀ ਨਿਸ਼ਾਨੀਆਂ ਨੇ ਇਹ। ਲਖਵੀਰ ਸਿੰਘ, ਪਹਿਲੀਆਂ ਜਿਹੜੀਆਂ ਮਾਵਾਂ ਹੁੰਦੀਆਂ ਸੀ ਨਾ, ਬੱਚਿਆਂ ਨੂੰ ਆਪਣੇ ਸੀਨੇ ਨਾਲ ਲਾ ਕੇ ਰੱਖਦੀਆਂ ਸੀ, ਠੀਕ ਆ। ਅੱਜ ਕੱਲ੍ਹ ਮਾਵਾਂ ਦਾ ਕੀ ਹੈ, ਮਾਵਾਂ ਆਪਣਾ ਦੁੱਧ ਤੱਕ ਨਹੀਂ ਪਿਲਾਉਂਦੀਆਂ ਹੈਗੀਆਂ ਪੂਰਾ। ਅਤੇ ਉਹ ਕਿਵੇਂ ਦੀਆਂ ਮਾਵਾਂ ਨੇ ਯਾਰ, ਜਿਹੜਾ ਆਪਣੇ ਬੱਚੇ ਨੂੰ ਛੱਡ ਕੇ ਐਵੇਂ ਲਾਵਾਰਿਸ ਛੱਡ ਕੇ ਚਲੇ ਜਾਂਦੀਆਂ ਨੇ, ਜਿਹਦਾ ਕੋਈ ਅਤਾ ਪਤਾ ਹੀ ਨਹੀਂ ਹੈਗਾ ਕਿ ਉਹਨੇ ਕੱਲ੍ਹ ਨੂੰ ਅੱਜ ਰਾਤ ਨੂੰ ਕਿੱਥੇ ਰਹੂਗਾ, ਕਿੱਥੇ ਪਊਗਾ ਜਾਂ ਕੀ ਖਾਊਗਾ। ਕਹਿ ਦਿੰਦੇ ਆ ਕਿ ਨਾ ਕਿ ਪਿੱਛੋਂ ਜੋ ਲੈ ਕੇ ਆਉਂਦੀਆਂ ਨੇ, ਹੈ ਨਾ, ਜੋ ਸਿੱਖਿਆ ਲੈ ਕੇ ਆਉਂਦੀਆਂ ਨੇ, ਉਹੀ ਅੱਗੇ ਆ ਕੇ ਆਪਣੇ ਸਹੁਰੇ ਪਰਿਵਾਰ ਦੇ ਵਿੱਚ ਵੀ ਉਹੀ ਕਰਦੀਆਂ ਨੇ।
ਤੇ ਕਿਸੇ ਕੋਲ ਚਲ ਅੱਜ ਦੋ ਕੁੜੀਆਂ ਨੇ, ਕਿਸੇ ਕੋਲ ਦੋ ਮੁੰਡੇ ਵੀ ਹੋ ਜਾਂਦੇ ਨੇ, ਹੈ ਨਾ। ਕਿਸੇ ਕੋਲ ਜੋ ਦੋ ਕੁੜੀਆਂ ਹੋ ਗਈਆਂ ਕਿਸੇ ਪਰਿਵਾਰ ਵਿੱਚ, ਤੀਜੀ ਹੁੰਦਾ ਵੀ ਸਾਡੇ ਕੋਲ ਮੁੰਡਾ ਆਵੇ।
ਕਿ ਆਪਣਾ ਦਰਬਾਰ ਸਾਹਿਬ ਇੱਕ ਜਿਹੜੀ ਮਾਂ ਹੈ ਨਾ, ਬੱਚੇ ਨੂੰ ਛੱਡ ਗਈ, ਉਹ ਥੋੜ੍ਹਾ ਜਿਹਾ ਤੁਸੀਂ ਦੇਖਿਆ ਹੋਣਾ, ਉਹ ਬੱਚਾ ਸ਼ਾਇਦ ਉਹ ਮੈਂਟਲੀ ਥੋੜ੍ਹਾ ਜਿਹਾ ਲੱਗਦਾ ਮੈਨੂੰ ਅਪਸੈਟ, ਕਿਉਂਕਿ ਉਹਦੀ ਤੁਰਨ ਦੀ ਜਾਂ ਚਾਲ ਤੋਂ ਲੱਗ ਜਾਂਦਾ। ਮਤਲਬ ਹਾਂ
ਇੱਕ ਮਾਂ ਨੇ 9 ਮਹੀਨੇ ਪਹਿਲਾਂ ਉਹਨੂੰ ਪੇਟ 'ਚ ਰੱਖਣਾ, ਬਾਅਦ 'ਚ ਉਹਦਾ ਜਨਮ ਹੋਣਾ। ਜਦੋਂ ਬੱਚੇ ਦਾ ਜਨਮ ਹੁੰਦਾ, ਤੁਸੀਂ ਕਹਿੰਦਾ ਮਾਂ ਦਾ ਦੂਜਾ ਜਨਮ ਹੁੰਦਾ।
ਜੇ ਉਹ ਥੋੜ੍ਹਾ ਬਹੁਤਾ ਮੈਂਟਲੀ ਅਪਸੈਟ ਹੋਇਆ, ਉਹ ਸ਼ਾਇਦ ਉਹਨਾਂ ਨੂੰ ਉਹਦੇ ਫਿਊਚਰ ਨਹੀਂ ਵਧੀਆ ਲੱਗਿਆ, ਤਾਂ ਉਹਨੇ ਸੋਚਿਆ ਕਿ ਇਹਨੂੰ ਛੱਡ ਦੇਣਾ ਹੀ ਬੈਟਰ ਹੈ, ਕਿਉਂਕਿ ਸਾਂਭਣਾ ਅੱਜ ਦੇ ਟਾਈਮ 'ਚ ਕਿਸੇ ਨੂੰ ਕੋਈ ਕੋਈ ਸਾਂਭਦਾ ਹੈ ਨਾ।
ਆਪਾਂ ਗੱਲ ਉਹਦੀ ਕਰਦੇ ਹਾਂ ਦਰਬਾਰ ਸਾਹਿਬ ਵਾਲੇ ਬੱਚੇ ਦੀ, ਤੇ ਲਵ ਜਿਵੇਂ ਉਹ ਛੱਡ ਕੇ ਗਈ ਆ ਹੁਣ, ਹਨਾ, ਉਹਨੂੰ ਛੱਡ ਕੇ ਉੱਥੇ ਚਲੇ, ਇਕੱਲੇ ਛੱਡ ਕੇ ਉੱਥੇ ਵੀ ਇੱਧਰ ਉੱਧਰ ਘੁੰਮਿਆ ਤੇ SGPC ਕੋਲ ਪਹੁੰਚ ਗਿਆ।
ਹੂੰ ਹੂੰ
ਪਰ ਕੀ ਪਤਾ ਅੱਜ ਉਹ ਬੱਚਾ ਐਵੇਂ ਸੀ, ਕੱਲ੍ਹ ਨੂੰ ਉਹੀ ਬੱਚਾ ਦੀ ਕਿਸਮਤ ਬਦਲ ਸਕਦਾ ਸੀਗਾ।
ਹੈ ਨਾ, ਜਦੋਂ ਤੱਕ ਤਾਂ ਸ਼ੁਭਕਰਨ ਇਕੱਲਾ ਸ਼ੁਭਕਰਨ ਸੀ, ਹੈ ਨਾ, ਉਦੋਂ ਤੱਕ ਤਾਂ ਉਹਦਾ ਕੋਈ ਨਾ ਸੀ ਮਾਂ ਸੀ ਨਾ ਉਹਦਾ, ਹੈ ਨਾ, ਇਕੱਲਾ ਸਿਰਫ ਆਪਣਾ ਰਹਿ ਰਿਹਾ ਸੀ, ਹੈ ਨਾ। ਅਤੇ ਬਾਅਦ ਵਿੱਚ ਕੀ ਹੁੰਦਾ ਜੀ, ਉਹਦੀ ਉਹ ਮਾਂ ਵੀ ਆ ਜਾਂਦੀ ਹੈ, ਉਹਦਾ ਸਾਰਾ ਉਹ ਪਿੱਛੋਂ ਜੋ ਜਿਹੜੇ ਹੁੰਦੇ ਨੇ ਕੋਈ ਰਿਸ਼ਤੇਦਾਰ ਦੇ ਮਾਮੇ, ਚਾਚੇ, ਤਾਏ ਜਿੰਨੇ, ਉਹ ਸਾਰੇ ਉਹਦੇ ਨਾਲ ਖੜ੍ਹਦੇ ਨੇ ਆ ਕੇ। ਕਿਉਂ ਖੜ੍ਹਦੇ ਨੇ ਆ? ਪੈਸੇ ਲਈ, ਫੇਮ ਲਈ। ਅੱਜ ਦੇ ਟਾਈਮ ਲਖਵੀਰ ਸਿੰਘ, ਮੈਂ ਤਾਂ ਕਹਿ ਰਿਹਾ ਵਾਰ-ਵਾਰ ਕਿ ਮਾੜਾ ਕਿਉਂ ਆ ਰਿਹਾ ਅੱਜ ਦੇ ਟਾਈਮ, ਸਿਰਫ ਪੈਸਾ ਔਰ ਸਿਰਫ ਆਪਣੇ ਬੰਦੇ ਨੂੰ ਆਪਣਾ ਆਪਣੇ ਤੱਕ ਮਤਲਬ ਰਹਿ ਗਿਆ।
ਨੇ ਜਿਹੜੇ ਆਪਣੇ ਜਵਾਕਾਂ ਨੂੰ ਛੱਡ ਕੇ ਚਲੇ ਨੇ ਮਾਤਾਵਾਂ, ਉਹਨਾਂ ਦੇ ਉੱਪਰ ਵੀ ਸੰਵਿਧਾਨ ਵੱਡਾ ਹੈ ਨਾ ਐਕਸ਼ਨ ਨਹੀਂ ਹੁੰਦਾ, ਕਹਿੰਦੇ ਕਾਰਵਾਈ ਸਰਕਾਰ ਨੂੰ ਕਰਨੀ ਚਾਹੀਦੀ ਹੈ ਤਾਂ ਜੋ ਉਹਨਾਂ ਨੂੰ ਦੇਖ ਕੇ ਕੱਲ੍ਹ ਨੂੰ ਕੋਈ ਹੋਰ ਮਾਂ, ਕੋਈ ਧੀ, ਕੋਈ ਵੀ ਹੈ ਨਾ, ਕੋਈ ਵੀ ਜਨਾਨੀ, ਕੋਈ ਔਰਤ ਆ, ਅਜਿਹਾ ਕਦਮ ਨਾ ਚੱਕੇ।
ਇਹ ਕਿਤੇ ਨਾ ਕਿਤੇ ਸਰਕਾਰ ਨੂੰ ਵੀ ਇਸ ਚੀਜ਼ ਦੇ ਉੱਤੇ ਤੰਦ ਕੱਸਣੀ ਚਾਹੀਦੀ ਹੈ ਜ਼ਰੂਰ ਕਿ ਅਗਰ ਤੁਸੀਂ ਬੱਚਾ ਪਾਲਣ ਦੀ ਹੈਸੀਅਤ ਨਹੀਂ ਰੱਖਦੇ ਹੈਗੇ ਤਾਂ ਤੁਸੀਂ ਕਿਰਪਾ ਕਰਕੇ ਇਹ ਚੀਜ਼ ਵੱਲ ਧਿਆਨ ਹੀ ਨਾ ਦਿਓ, ਹੈ ਨਾ।
ਸਤਿ ਸ਼੍ਰੀ ਅਕਾਲ ਜੀ। ਅਤੇ ਬੜੇ ਹੀ ਗੰਭੀਰ ਜਿਹੜਾ ਮੁੱਦਾ ਅਤੇ ਟੋਪਿਕ ਹੈ ਇੱਕ ਅੱਜ ਗੱਲ ਕਰਨ ਦਾ ਅਤੇ ਗੱਲਬਾਤ ਕਰਨ ਜਾ ਰਹੇ ਹਾਂ। ਉਹ ਤਾਂ ਗੱਲਬਾਤ ਕਰਨ ਦਾ ਸਾਡੇ ਦਿਮਾਗ 'ਚ ਆਇਆ ਕਿਉਂਕਿ ਬੜੀ ਹੀ ਖਬਰ ਇੱਕ ਤੇਜ਼ੀ ਨਾਲ ਵਾਇਰਲ ਹੋ ਰਹੀ ਆ ਸ਼੍ਰੀ ਦਰਬਾਰ ਸਾਹਿਬ ਤੋਂ, ਅੰਮ੍ਰਿਤਸਰ ਤੋਂ ਇੱਕ ਵੀਡੀਓ ਆ, ਇੱਕ ਕਲਯੁੱਗੀ ਮਾਂ ਦੇ ਵੱਲੋਂ ਆਪਣੇ ਬੱਚੇ ਨੂੰ ਕਿਵੇਂ ਉਹ ਘਰ ਛੱਡ ਕੇ ਚਲੇ ਜਾਂਦੀ ਆ ਅਤੇ ਬਾਅਦ ਦੇ ਵਿੱਚ ਬੱਚਾ ਵਿਚਾਰਾ ਇਕੱਲਾ ਉੱਥੇ ਘੁੰਮਦਾ ਫਿਰਦਾ ਰਹਿੰਦਾ, ਤੜਫਦਾ ਰਹਿੰਦਾ ਮਾਂ ਦੇ ਭਾਲ ਦੇ ਵਿੱਚ। ਪਰ ਕਿਤੇ ਨਾ ਕਿਤੇ ਕਿਵੇਂ ਨਾ ਕਿਵੇਂ ਕਰਕੇ ਜਦੋਂ SGPC ਦੇ ਕੋਲ ਬੱਚਾ ਪਹੁੰਚ ਜਾਂਦਾ ਤਾਂ SGPC ਵਾਲਿਆਂ ਦੇ ਵੱਲੋਂ ਉਸ ਬੱਚੇ ਦੀ ਵੀਡੀਓ ਫੋਟੋ ਜਿਹੜੀ ਸੋਸ਼ਲ ਮੀਡੀਆ 'ਤੇ ਵਾਇਰਲ ਕੀਤੀ ਗਈ ਹੈ ਤਾਂ ਜੋ ਕੋਈ ਬੱਚੇ ਨੂੰ ਜਾਣਦਾ ਜਾਂ ਪਰਿਵਾਰਕ ਮੈਂਬਰ ਉੱਥੇ ਉਹਨਾਂ ਨਾਲ ਸੰਪਰਕ ਕਰ ਸਕੇ। ਜਿਸ ਸੰਬੰਧੀ ਗੱਲਬਾਤ ਕਰਨ ਲਈ ਅੱਜ ਮੇਰੇ ਨਾਲ ਸਹਿਯੋਗੀ ਨੇ ਮੇਰੇ ਲਵਪ੍ਰੀਤ ਸਿੰਘ ਘੁੰਮਣ। ਅਤੇ ਪਹਿਲਾਂ ਲਵਪ੍ਰੀਤ, ਤੁਹਾਡਾ ਬਹੁਤ ਬਹੁਤ ਸਵਾਗਤ ਆ।
ਧੰਨਵਾਦ ਜੀ ਤੁਹਾਡਾ ਬਹੁਤ ਬਹੁਤ।
ਅਤੇ ਲਵਪ੍ਰੀਤ ਸਿੰਘ, ਤੁਸੀਂ ਵੀ ਦੇਖੀ ਹੋਣੀ ਹੈ ਖਬਰ ਨਾ ਜਿਹੜੀ ਦਰਬਾਰ ਸਾਹਿਬ ਤੋਂ ਇਹ ਵਾਇਰਲ ਹੋ ਰਹੀ ਹੈ। ਅੱਜ ਕੱਲ੍ਹ ਦਰਬਾਰ ਸਾਹਿਬ ਦੀ ਨਹੀਂ, ਬਹੁਤ ਆਪਾਂ ਹਰ ਦਿਨ ਦੇਖਦੇ ਹਾਂ ਨਾ ਖਬਰਾਂ, ਕਿੰਨੀਆਂ ਅਜਿਹੀਆਂ ਖਬਰਾਂ ਆਉਂਦੀਆਂ ਨੇ ਕਿ ਇੱਕ ਮਾਂ ਦੇ ਵੱਲੋਂ ਜਾਂ ਇੱਕ ਜੋੜੇ ਦੇ ਵੱਲੋਂ ਇੱਕ ਆਪਣੇ ਜੰਮੇ ਬੱਚੇ ਨੂੰ ਜਾਂ ਫਿਰ ਕਿਸੇ ਆਪਣੀ ਕੁੜੀ ਨੂੰ, ਧੀ ਨੂੰ ਨਾ ਉਹ ਐਵੇਂ ਛੱਡ ਕੇ ਚਲੇ ਜਾਂਦੇ ਨੇ ਅਤੇ ਉਹਨਾਂ ਨੂੰ ਮਤਲਬ ਲਵਾਰਸ ਕਹਿ ਕੇ ਇੱਕ ਤਰ੍ਹਾਂ ਦਾ ਨਾ ਵਾਰੀ ਉਹ ਐਵੇਂ ਛੱਡ ਜਾਂਦੇ ਨੇ, ਕਿਵੇਂ ਸਾਡਾ ਉਹਨਾਂ ਕੋਈ ਨਾਤਾ ਰਿਸ਼ਤਾ ਨਹੀਂ, ਕਿਉਂਕਿ ਇੱਕ ਮਾਂ ਦੇ ਵੱਲੋਂ ਬੜੀਆਂ ਰੀਝਾਂ ਦੇ ਨਾਲ ਪੁੱਤ ਆ ਚਾਹੇ ਕੁੜੀ ਨੂੰ ਬਹੁਤ ਹੈ ਨਾ ਮਤਲਬ ਦੁਆਵਾਂ ਦੇ ਨਾਲ ਮੰਗਿਆ ਜਾਂਦਾ, ਪਰ ਕਿਤੇ ਨਾ ਕਿਤੇ ਜਦੋਂ ਬਾਅਦ ਦੇ ਵਿੱਚ ਤਾਂ ਜਦ ਅਜਿਹਾ ਕੁਝ ਹੁੰਦਾ ਕਿ ਉਹ ਬੱਚੇ ਨੂੰ ਛੱਡ ਜਾਂਦੇ ਨੇ ਜਾਂ ਐਵੇਂ ਲਵਾਰਸ ਛੱਡ ਜਾਂਦੇ ਨੇ, ਤਾਂ ਕਿੰਨਾ ਨਾ ਘਿਨਾਉਣੀ ਹਰਕਤ ਹੈ, ਕਿਉਂਕਿ ਕਲਯੁੱਗੀ ਮਾਂ ਹੀ ਅਜਿਹਾ ਕੁਝ ਕਰ ਸਕਦੀ ਆ। ਅਤੇ ਇਹਦੇ ਬਾਰੇ ਤੁਹਾਡੀ ਕੀ ਰਾਏ ਆ?
ਸਭ ਤੋਂ ਪਹਿਲਾਂ ਤਾਂ ਲਖਵੀਰ ਸਿੰਘ ਜੀ, ਜਿਹੜਾ ਅੱਜ ਦਾ ਤੁਸੀਂ ਦੱਸ ਰਹੇ ਹੋ, ਇਹ ਮਾਂ ਆਪਣੇ ਬੱਚੇ ਨੂੰ ਛੱਡ ਕੇ ਚਲੇ ਜਾਂਦੀ ਆ, ਇਹ ਨਾ ਹੁਣ ਲਖਵੀਰ ਸਿੰਘ ਜਿਵੇਂ ਨਾ ਕਲਯੁਗੀ ਦੌਰ ਜਿਵੇਂ ਚੱਲ ਰਿਹਾ ਅਤੇ ਹੁਣ ਲੋਕ ਜਿਹੜੇ ਕਲਯੁਗੀ ਮਾਵਾਂ ਵੀ ਉੱਦਾਂ ਹੀ ਹੁਣ ਆਈ ਜਾ ਰਿਹਾ ਹੁਣ ਅੱਗੋਂ ਅੱਗੋਂ ਜਿਹੜਾ ਹੋਰ ਟਾਈਮ ਜਿਹੜਾ ਅੱਗੇ ਆਉਣਾ ਉਹ ਬਹੁਤ ਜ਼ਿਆਦਾ ਭਿਆਨਕ ਹੈ, ਉਹਦੀ ਨਿਸ਼ਾਨੀਆਂ ਨੇ ਇਹ।
ਹਾਂ। ਹੂੰ।
ਠੀਕ ਆ। ਅੱਜ ਕੱਲ੍ਹ ਕੀ ਹੈ ਯਾਰ, ਅੱਜ ਕੱਲ੍ਹ ਬੱਚਿਆਂ ਨੂੰ ਨਾ ਮਾਵਾਂ, ਲਖਵੀਰ ਸਿੰਘ, ਪਹਿਲੀਆਂ ਜਿਹੜੀਆਂ ਮਾਵਾਂ ਹੁੰਦੀਆਂ ਸੀ ਨਾ, ਬੱਚਿਆਂ ਨੂੰ ਆਪਣੇ ਸੀਨੇ ਨਾਲ ਲਾ ਕੇ ਰੱਖਦੀਆਂ ਸੀ।
ਹੂੰ।
ਠੀਕ ਆ। ਅੱਜ ਕੱਲ੍ਹ ਮਾਵਾਂ ਦਾ ਕੀ ਹੈ, ਮਾਵਾਂ ਆਪਣਾ ਦੁੱਧ ਤੱਕ ਨਹੀਂ ਪਿਲਾਉਂਦੀਆਂ ਹੈਗੀਆਂ ਪੂਰਾ।
ਹੂੰ।
9 ਮਹੀਨੇ ਬਹੁਤ ਮੁਸ਼ਕਲ ਕਹਿ ਦਈਏ ਕਿ 9 ਮਹੀਨੇ ਆਪਣਾ ਬੱਚੇ ਨੂੰ ਦੁੱਧ ਪਿਆਉਂਦੀਆਂ ਨੇ, ਕਿਉਂ ਕਿ ਫਿਗਰ ਕਹਿੰਦੇ ਖਰਾਬ ਹੋ ਜਾਂਦਾ ਸਾਡਾ। ਇਹ ਜਿੱਦੇ ਤੁਸੀਂ ਹੁਣ ਤੁਸੀਂ ਦੇਖਦੇ ਹੋ ਨਾ, ਅੱਜ ਕੱਲ੍ਹ ਇਹੀ ਟਰੈਂਡ ਚੱਲ ਗਿਆ ਯਾਰ। ਇਹ ਜੇ ਕਹਿ ਦਈਏ ਨਾ ਕਿ ਬੱਚਾ ਕੋਈ ਵੀ ਆ, ਬੱਚਾ ਜਦੋਂ ਜੰਮਦਾ ਇੱਕ ਮਾਂ ਦਾ ਦੂਜਾ ਜਨਮ ਹੁੰਦਾ, ਅਤੇ ਉਹ ਕਿਵੇਂ ਦੀਆਂ ਮਾਵਾਂ ਨੇ ਯਾਰ ਜਿਹੜਾ ਆਪਣੇ ਬੱਚੇ ਨੂੰ ਛੱਡ ਕੇ ਐਵੇਂ ਲਾਵਾਰਿਸ ਛੱਡ ਕੇ ਚਲੇ ਜਾਂਦੀਆਂ ਨੇ, ਜਿਹਦਾ ਕੋਈ ਅਤਾ ਪਤਾ ਹੀ ਨਹੀਂ ਹੈਗਾ ਕਿ ਉਹਨੇ ਕੱਲ੍ਹ ਨੂੰ ਅੱਜ ਰਾਤ ਨੂੰ ਕਿੱਥੇ ਰਹੂਗਾ, ਕਿੱਥੇ ਪਊਗਾ ਜਾਂ ਕੀ ਖਾਊਗਾ।
ਚਲੋ।
ਸਾਰੀ ਉਮਰ ਦੇ ਲਈ ਉਹਨੂੰ ਆਪਣੇ ਤੋਂ ਲਾਹ ਕੇ ਸਿੱਟ ਜਾਣਾ ਯਾਰ, ਕਿੱਡੀ ਕਿੱਡੀ ਵੱਡੀ ਗੱਲ ਹੈ। ਔਰ ਇਹ ਜਿਗਰਾ ਕਿੱਥੋਂ ਲੈ ਕੇ ਆਉਂਦੀਆਂ ਨੇ ਇਹ ਮਾਵਾਂ? ਇਹ ਬੜਾ ਵੱਡਾ ਸਵਾਲ ਹੈ ਕਿ ਅੱਜ ਦੇ ਦੌਰ ਜਿਹੜਾ ਕਲਯੁੱਗ ਚੱਲ ਰਿਹਾ ਹੈ, ਆਉਣ ਵਾਲਾ ਜਿਹੜਾ ਕਲਯੁਗੀ ਜਿਹੜਾ ਦੌਰ ਹੈ ਨਾ ਲੱਖੀ, ਬਹੁਤ ਜ਼ਿਆਦਾ, ਲਖਵੀਰ ਸਿੰਘ, ਬਹੁਤ ਜ਼ਿਆਦਾ ਮੰਦਾ ਆਈ ਜਾਂਦਾ। ਹੁਣ ਕਹਿਣ ਨੂੰ ਤਾਂ ਯਾਰ ਬੜੀ ਛੋਟੀ ਜਿਹੀ ਗੱਲ ਹੈ, ਹੈ ਨਾ, ਕਿ ਇੱਕ ਬੱਚਾ ਲਾਵਾਰਿਸ ਮਿਲ ਜਾਂਦਾ ਜਾਂ ਲੋਕ ਸੁੱਟ ਜਾਂਦੇ ਨੇ ਜੋ ਛੋਟੇ ਛੋਟੇ ਬੱਚਿਆਂ ਨੂੰ ਜਨਮ ਦੇ ਕੇ, ਹੈ ਨਾ, ਕੂੜੇਦਾਨ 'ਚ ਕਦੇ ਕਿਤੇ ਜਾਂ ਕਿਤੇ, ਹੈ ਨਾ।
ਹੂੰ।
ਇਹ ਇੱਕ ਛੋਟੀ ਜਿਹੀ ਆਪਾਂ ਖਬਰ ਚਲਾ ਦਿੰਦੇ ਹਾਂ, ਹੈ ਨਾ, ਪਰ ਉਹ ਦੇਖੋ ਉਹ ਕਿੱਡੇ ਉਹਨਾਂ ਦਾ ਜਿਗਰ ਹੈ, ਹੈ ਨਾ, ਇੱਕ ਬੱਚੇ ਨੂੰ ਜਨਮ ਦੇਣਾ, ਪਹਿਲਾਂ 9 ਮਹੀਨੇ ਉਹ ਮਾਂ ਨੇ ਆਪਣੇ ਪੇਟ ਦੇ ਵਿੱਚ ਪਾਲਣਾ, ਫਿਰ ਉਹਨੂੰ ਇੱਕਦਮ ਉਹਨੂੰ ਆਪਣੇ ਤੋਂ ਲਾਹ ਕੇ ਐਵੇਂ ਸਿੱਟ ਜਾਣਾ, ਜਿਵੇਂ ਮਤਲਬ ਕੋਈ ਮੇਰਾ ਕੋਈ ਜਿਵੇਂ ਆਪਣੇ ਕੱਪੜੇ ਲਾਹ ਕੇ ਸਿੱਟ ਜਾਂਦੇ ਹਾਂ, ਹੈ ਨਾ, ਵੀ ਆਹ ਨਹੀਂ ਵਧੀਆ ਹੈਗਾ, ਸਿੱਟਦਾ ਯਾਰ, ਹੈ ਨਾ।
ਪਾਲਣਾ।
ਇਹ ਕਿੱਡੀ ਕਿੱਡੀ ਉਹ ਹੁਣ ਆਪਣਾ ਲਖਵੀਰ ਸਿੰਘ ਟਾਈਮ ਬਹੁਤ ਜ਼ਿਆਦਾ ਅੱਗੇ ਜਿਹੜਾ ਮੰਦਾ ਆਈ ਜਾਂਦਾ। ਇਹ ਨਿਸ਼ਾਨੀਆਂ ਨੇ। ਮੈਂ ਵਾਰ ਵਾਰ ਇਹ ਗੱਲ ਕਿਉਂ ਕਹਿ ਰਿਹਾ? ਕਿਉਂਕਿ ਦੇਖਦੇ ਹੀ ਹਾਂ ਆਪਾਂ, ਹਰ ਰੋਜ਼ ਨਿੱਤ ਦੇਖਦੇ ਹਾਂ ਕਿ ਜਿਹੜੀਆਂ ਮਾਵਾਂ ਵੱਲੋਂ ਇੱਕ ਕਹਿ ਦਿੰਦੇ ਹਾਂ ਕਿ ਨਾ ਕਿ ਪਿੱਛੋਂ ਜੋ ਲੈ ਕੇ ਆਉਂਦੀਆਂ ਨੇ, ਹੈ ਨਾ, ਜੋ ਸਿੱਖਿਆ ਲੈ ਕੇ ਆਉਂਦੀਆਂ ਨੇ, ਉਹੀ ਅੱਗੇ ਆ ਕੇ ਆਪਣੇ ਸਹੁਰੇ ਪਰਿਵਾਰ ਦੇ ਵਿੱਚ ਵੀ ਉਹੀ ਕਰਦੀਆਂ ਨੇ, ਅਤੇ ਉਹ ਕਿਤੇ ਨਾ ਕਿਤੇ ਇਹ ਪਿੱਛੇ ਮਾਪਿਆਂ ਦਾ ਵੀ ਹੱਥ ਹੋ ਜਾਂਦਾ ਕਈ ਵਾਰੀ।
ਹੂੰ। ਹੂੰ। ਤੇ ਲਵ ਸਹੀ ਗੱਲ ਆ, ਕਈ ਵਾਰ ਐਵੇਂ ਹੁੰਦਾ ਨਾ ਪਰਿਵਾਰ ਦੇ ਵਿੱਚ, ਚਲੋ ਆਪਾਂ ਅੱਜ ਕੱਲ੍ਹ ਚੀਜ਼ ਬਹੁਤ ਦੇਖਦੇ ਹਾਂ, ਗੱਲ ਤਾਂ ਬੜੀ ਛੋਟੀ ਆ ਪਰ ਇਹ ਕਿਵੇਂ ਹੁੰਦਾ ਲਾ ਕਿਸੇ ਦੇ ਘਰ ਦੇ ਵਿੱਚ, ਚਲੋ ਰੱਬ ਨੇ ਜੋ ਦਿੱਤਾ ਜੀ, ਰੱਬ ਨੇ ਹੀ ਦੇਣਾ ਹੁੰਦਾ ਜੀ, ਸਹੀ ਨਹੀਂ?
ਹੂੰ। ਬਿਲਕੁਲ।
ਅਤੇ ਕਿਸੇ ਕੋਲ ਚਲੋ ਅੱਜ ਦੋ ਕੁੜੀਆਂ ਨੇ, ਕਿਸੇ ਕੋਲ ਦੋ ਮੁੰਡੇ ਵੀ ਹੋ ਜਾਂਦੇ ਨੇ, ਹੈ ਨਾ?
ਹੂੰ।
ਕਿਸੇ ਕੋਲ ਜੋ ਦੋ ਕੁੜੀਆਂ ਹੋ ਗਈਆਂ ਕਿਸੇ ਪਰਿਵਾਰ ਦੇ ਵਿੱਚ, ਤੀਜੀ ਹੁੰਦਾ ਵੀ ਸਾਡੇ ਕੋਲ ਮੁੰਡਾ ਆਵੇ, ਅਤੇ ਉਹ ਚੱਕਰ ਦੇ ਵਿੱਚ ਕਿ ਇੱਕ ਤੀਜੀ ਕੁੜੀ ਆ ਜਾਵੇ ਤਾਂ ਕਿਤੇ ਨਾ ਕਿਤੇ ਨਾ ਘਰ ਦੇ ਵੀ ਤੰਗ ਪਰੇਸ਼ਾਨ ਕਰਦੇ ਆ ਨੂੰਹ ਨੂੰ, ਹੈ ਨਾ?
ਬਿਲਕੁਲ। ਹੂੰ।
ਇਹ ਚੀਜ਼ਾਂ ਇਹ ਹੁੰਦੀਆਂ ਨੇ। ਇਹ ਅੱਜ ਕੱਲ੍ਹ ਜੇ ਆਪਾਂ ਫਿਲਮਾਂ ਦੇਖਦੇ ਨਾ, ਫਿਲਮਾਂ ਦੇ ਵਿੱਚ ਵੀ ਰਿਐਲਿਟੀ ਦਿਖਾਈ ਜਾਂਦੀ ਹੈ ਕਿਤੇ ਨਾ ਕਿਤੇ ਸਮਾਜ ਦੀ ਆਪਣੀ ਵੀ ਆਪਣੇ ਸਮਾਜ 'ਚ ਕੀ ਕੁਝ ਚੱਲ ਰਿਹਾ।
ਹੂੰ। ਬਿਲਕੁਲ।
ਉਹਦੇ ਚੱਕਰ 'ਚ ਨਾ ਕਈ ਹੁਣ ਕਈ ਔਰਤਾਂ ਕਈ ਜਾਂ ਕੀ ਕਰਦੀਆਂ, ਉਹ ਆਪਣਾ ਜੇ ਬੇਬੀ ਹੁੰਦਾ ਉਹਨੂੰ ਛੱਡ ਜਾਂਦੀਆਂ ਕਿਤੇ ਲਵਾਰਿਸ, ਕਿਤੇ ਕੰਧ 'ਤੇ ਰੱਖ ਗਈਆਂ, ਕਿਤੇ ਕੂੜੇ ਢੇਰ ਕੋਲ ਸੁੱਟ ਗਈਆਂ, ਹੈ ਨਾ?
ਬਿਲਕੁਲ ਲਖਵੀਰ ਸਿੰਘ, ਜਿਹੜੀ ਅੱਜ ਖਬਰ ਹੈ, ਜਿਹੜੀ ਅੱਜ ਖਬਰ ਟਰੈਂਡਿੰਗ 'ਚ ਚੱਲ ਰਹੀ ਹੈ, ਕਾਫੀ ਜ਼ਿਆਦਾ ਵਾਇਰਲ ਵੀ ਹੋ ਰਹੀ ਹੈ ਇਹ ਨਿਊਜ਼, ਕਿ ਆਪਣਾ ਦਰਬਾਰ ਸਾਹਿਬ ਇੱਕ ਜਿਹੜੀ ਮਾਂ ਹੈ ਨਾ ਬੱਚੇ ਨੂੰ ਛੱਡ ਗਈ।
ਇਹ ਅੱਜ ਕੱਲ੍ਹ ਇਹ ਚੀਜ਼ ਬਹੁਤ ਜ਼ਿਆਦਾ ਚੱਲ ਰਹੀ।
ਉਹ ਥੋੜ੍ਹਾ ਜਿਹਾ ਤੁਸੀਂ ਦੇਖਿਆ ਹੋਣਾ, ਉਹ ਬੱਚਾ ਸ਼ਾਇਦ ਉਹ ਮੈਂਟਲੀ ਥੋੜ੍ਹਾ ਜਿਹਾ ਲੱਗਦਾ ਮੈਨੂੰ ਅਪਸੈਟ, ਕਿਉਂਕਿ ਉਹਦੀ ਤੁਰਨ ਦੀ ਜਾਂ ਚਾਲ ਤੋਂ ਲੱਗ ਜਾਂਦਾ। ਪਰ ਫਿਰ ਵੀ ਯਾਰ ਬੱਚਾ ਤਾਂ ਫਿਰ ਵੀ ਉਹ ਬੱਚਾ ਹੀ ਹੈ, ਹੈ ਨਾ, ਇਹ ਮਤਲਬ।
ਸਹੀ ਗੱਲ ਆ, ਬੱਚਾ ਹੁਣ ਇੱਕ ਮਾਂ ਨੇ 9 ਮਹੀਨੇ ਪਹਿਲਾਂ ਉਹਨੂੰ ਪੇਟ 'ਚ ਰੱਖਣਾ, ਬਾਅਦ 'ਚ ਉਹਦਾ ਜਨਮ ਹੋਣਾ।
ਹਾਂ। ਹੂੰ।
ਜਦੋਂ ਬੱਚੇ ਦਾ ਜਨਮ ਹੁੰਦਾ, ਤੁਸੀਂ ਕਹਿੰਦਾ ਮਾਂ ਦਾ ਦੂਜਾ ਜਨਮ ਹੁੰਦਾ।
ਬਿਲਕੁਲ।
ਸਹੀ ਗੱਲ ਆ, ਹੁੰਦਾ ਵੀ ਉਹ ਤਕਲੀਫ ਉਹ ਕੀ ਜਿਹੜੀ ਚੱਲਦੀ ਆ ਉਹ ਤਾਂ ਉਹੀ ਮਾਂ ਦੱਸ ਸਕਦੀ ਆ ਜਾਂ ਜਿਹਨੇ ਬੱਚੇ ਨੂੰ ਜਨਮ ਦੇਣਾ ਹੁੰਦਾ।
ਬਿਲਕੁਲ, ਹਾਂਜੀ, ਬਿਲਕੁਲ।
ਆਪਾਂ ਤਾਂ ਚੱਲ ਕਹਿ ਸਕਦੇ ਹਾਂ ਵੀ ਚੱਲ ਬੱਚਾ ਹੋ ਗਿਆ, ਮੁੰਡਾ ਜਾਂ ਕੁੜੀ ਹੋ ਗਈ, ਹੈ ਨਾ?
ਹੂੰ। ਹੂੰ।
ਪਰ ਲਵ ਇੱਕ ਚੀਜ਼ ਹੋਰ, ਆਪਾਂ ਜਿਵੇਂ ਆਪਾਂ ਕਲਯੁੱਗੀ ਕਹਿੰਦੇ ਉਹਨੂੰ, ਆਪਾਂ ਕਲਯੁੱਗੀ ਮਾਂ ਉਹਨੂੰ ਤਾਂ ਕਿਹਾ ਕਿਉਂਕਿ ਚਲੋ ਉਹ ਘੱਟੋ ਘੱਟ ਮੈਨੂੰ ਲੱਗਦਾ ਬੱਚਾ 3-4 ਸਾਲ ਦਾ ਹੋਊਗਾ, ਸੋਚੀ ਸਮਝੀ ਉਹਨੂੰ ਹੈਗੀ ਆ ਕੁਝ, ਪਰ ਉਹਨੂੰ ਦੇਖ ਕੇ ਲਵ ਐਵੇਂ ਲੱਗਦਾ ਵੀ ਕਿਤੇ ਨਾ ਕਿਤੇ ਉਹ ਬੱਚਾ ਹਲਕਾ ਜਿਹਾ ਜਿਵੇਂ ਤੁਸੀਂ ਕਹਿੰਦੇ ਦਿਮਾਗੀ ਤੌਰ 'ਤੇ, ਮੈਨੂੰ ਉਹ ਤਾਂ ਹੀ ਲੱਗਦਾ ਵੀ ਕਿਤੇ ਇਹੀ ਕਾਰਨ ਤਾਂ ਨਹੀਂ ਵੀ ਉਹਦੀ ਮਾਂ ਜਾ ਕੇ ਉਹਨੂੰ ਉੱਥੇ ਛੱਡ ਕੇ ਆ ਗਈ ਹੋਵੇ।
ਹੂੰ। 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 ਲਖਵੀਰ ਸਿੰਘ, ਤਾਂ ਹੀ ਕਹਿ ਰਿਹਾ ਮੈਂ ਵਾਰ-ਵਾਰ ਇਸੇ ਗੱਲ ਨੂੰ ਰਿਪੀਟ ਕਰ ਰਿਹਾ, ਕਿਉਂਕਿ ਯਾਰ ਅੱਜ ਦਾ ਟਾਈਮ ਹੁਣ ਜਿਹੜਾ ਚੱਲ ਰਿਹਾ ਨਾ, ਹੁਣ ਮਾਪਿਆਂ ਨੂੰ ਕੀ ਹੁੰਦਾ ਕਿ ਆਪਣਾ ਕੋਈ ਵੀ ਹੈ ਹੁਣ ਜਿਹੜਾ ਜੇ ਬੱਚੇ ਨੇ ਉਹ ਆਪਣਾ ਦੇਖਦੇ ਨੇ, ਹੈ ਨਾ, ਕਿ ਸਾਨੂੰ ਕਿਵੇਂ ਦਾ ਸਾਡਾ ਅੱਗੇ ਚੰਗਾ ਫਿਊਚਰ ਕਿਵੇਂ ਹੋਊਗਾ, ਜਾਂ ਸਾਡਾ ਬੱਚਾ ਜੇ ਉਹ ਥੋੜ੍ਹਾ ਬਹੁਤਾ ਮੈਂਟਲੀ ਅਪਸੈਟ ਹੋਇਆ, ਉਹ ਸ਼ਾਇਦ ਉਹਨਾਂ ਨੂੰ ਉਹਦੇ ਫਿਊਚਰ ਨਹੀਂ ਵਧੀਆ ਲੱਗਿਆ, ਤਾਂ ਉਹਨੇ ਸੋਚਿਆ ਕਿ ਇਹਨੂੰ ਛੱਡ ਦੇਣਾ ਹੀ ਬੈਟਰ ਹੈ, ਕਿਉਂਕਿ ਸਾਂਭਣਾ ਅੱਜ ਦੇ ਟਾਈਮ 'ਚ ਕਿਸੇ ਨੂੰ ਕੋਈ ਕੋਈ ਸਾਂਭਦਾ ਹੈ ਨਾ।
ਹੂੰ।
ਪਰ ਉਹ ਜਿੱਥੇ ਜਿਹੜਾ ਉਹ ਰਿਸ਼ਤਾ ਸੀ, ਉਹ ਮਾਂ ਪੁੱਤ ਦਾ ਰਿਸ਼ਤਾ ਸੀ, ਉਹ ਬੜਾ ਹੀ ਪਿਆਰਾ, ਕਹਿੰਦੇ ਨੇ ਸਭ ਤੋਂ ਵੱਧ ਰਿਸ਼ਤਾ ਹੁੰਦਾ ਹੈ ਨਾ, ਮਾਂ ਅਤੇ ਪੁੱਤ ਦਾ ਰਿਸ਼ਤਾ ਸਭ ਤੋਂ ਪਿਆਰਾ ਰਿਸ਼ਤਾ ਹੁੰਦਾ।
ਹੂੰ।
ਪਰ ਉੱਥੇ ਅੱਜ ਇਹ ਵੀ ਹੁਣ ਕਿਤੇ ਨਾ ਕਿਤੇ ਲਖਵੀਰ ਸਿੰਘ ਇਹ ਦੌਰ ਦੇ ਵਿੱਚ ਇਹ ਵੀ ਹੁਣ ਹੋ ਗਿਆ ਵੀ ਹੁਣ ਇਹ ਵੀ ਰਿਸ਼ਤਾ ਕੋਈ ਬਹੁਤਾ ਪਿਆਰਾ ਨਹੀਂ ਰਿਹਾ, ਜਿਵੇਂ ਅਗਾਂਹ ਅਗਾਂਹ ਦਾ ਸਮਾਂ ਆਈ ਜਾਂਦਾ ਹੁਣ ਇਹ ਕਿਤੇ ਨਾ ਕਿਤੇ।
ਹਾਂ, ਜਿਹੜਾ ਸਮਾਂ ਲਵ ਇਹੋ ਜਿਹਾ ਹੋ ਗਿਆ ਕਿ ਜਿਹੜੇ ਰਿਸ਼ਤੇ ਨਾਤੇ ਨੇ ਉਹ ਖਤਮ ਹੁੰਦੇ ਜਾ ਰਹੇ ਨੇ, ਤਾਂ ਆਪਾਂ ਵੀ ਦੇਖਦੇ ਰਹਿੰਦੇ ਹਾਂ।
ਹੂੰ
ਪਰ ਆਪਾਂ ਗੱਲ ਉਹਦੀ ਕਰਦੇ ਹਾਂ ਦਰਬਾਰ ਸਾਹਿਬ ਵਾਲੇ ਬੱਚੇ ਦੀ, ਅਤੇ ਲਵ ਜਿਵੇਂ ਉਹ ਛੱਡ ਕੇ ਗਈ ਆ ਹੁਣ, ਹੈ ਨਾ, ਉਹਨੂੰ ਛੱਡ ਕੇ ਉੱਥੇ ਚਲੇ, ਇਕੱਲੇ ਨੂੰ ਛੱਡ ਕੇ ਉੱਥੇ ਵਿਚਾਰਾ ਇੱਧਰ ਉੱਧਰ ਘੁੰਮਿਆ ਅਤੇ SGPC ਕੋਲ ਪਹੁੰਚ ਗਿਆ।
ਹੂੰ ਹੂੰ
ਪਰ ਕੀ ਪਤਾ ਅੱਜ ਉਹ ਬੱਚਾ ਐਵੇਂ ਸੀ, ਕੱਲ੍ਹ ਨੂੰ ਉਹੀ ਬੱਚਾ ਇਹਦੀ ਕਿਸਮਤ ਬਦਲ ਸਕਦਾ ਸੀਗਾ, ਹੈ ਨਾ। ਅੱਜ ਤਾਂ ਉਹਦੇ ਲਈ ਅੱਜ ਤਾਂ ਉਹ ਨਫ਼ਰਤ ਕਰਦੀ ਸੀ ਉਹਨੂੰ ਵੀ ਇਹ ਬੱਚਾ ਸਹੀ ਨਹੀਂ ਦਿਮਾਗੀ ਤੌਰ 'ਤੇ, ਮੈਂ ਕਿੱਥੇ ਸਾਂਭੂਗਾ, ਹੈ ਨਾ, ਕਿਉਂਕਿ ਇਹਨੂੰ ਜਾਂ ਤਾਂ ਗਰੀਬ ਵਰਗ ਦੀ ਹੋਣੀ ਆ, ਹੈ ਨਾ, ਕੁਛ ਵੀ ਕਹਿ ਸਕਦੇ ਹਾਂ।
ਹੂੰ ਹੂੰ।
ਤਾਂ ਆਪਾਂ ਕਿਆਸ ਰਾਈਆਂ ਲਗਾ ਸਕਦੇ ਹਾਂ ਵੀ ਕਿਵੇਂ ਹੋਣਾ ਕਿਵੇਂ ਨਹੀਂ, ਤਾਂ ਪਤਾ ਲੱਗੂਗਾ ਜਦੋਂ ਪੂਰੀ ਜਾਂਚ ਦੇ ਵਿੱਚ ਸਾਹਮਣੇ ਆਊਗਾ ਵੀ ਛੱਡ ਕੇ ਗਈ ਕਿਉਂ, ਹੈ ਨਾ, ਜਾਂ ਕੀ ਕਾਰਨ ਛੱਡ ਕੇ ਨਹੀਂ ਗਈ, ਜਾਂ ਉੱਥੇ ਬੱਚਾ ਮਿਸਪਲੇਸ ਹੋ ਗਿਆ, ਜਾਂ ਕਿਵੇਂ ਵੀ, ਹੈ ਨਾ, ਕੁਛ ਵੀ ਹੋ ਸਕਿਆ। ਅਤੇ ਪਰ ਇੱਕ ਚੀਜ਼ ਦੇਖੀ ਆਪਾਂ ਲਵ ਜੀ, ਚਲੋ।
ਲਖਵੀਰ ਸਿੰਘ, ਜਿਹੜਾ ਸ਼ੁਭਕਰਨ ਹੈ ਹਨਾ, ਸ਼ੁਭਕਰਨ ਦੀ ਮਾਤਾ ਵੀ ਪਹਿਲਾਂ ਕਹਿੰਦੇ ਉਹਨੂੰ ਛੱਡ ਕੇ ਚਲੇ ਗਈ ਸੀ, ਹੈ ਨਾ।
ਹੂੰ ਹੂੰ ਹੂੰ।
ਸ਼ੁਭਕਰਨ ਦੀ ਮਾਤਾ ਛੱਡ ਕੇ ਚਲੇ ਗਈ ਜਦੋਂ ਪਤਾ ਲੱਗਿਆ ਕਿ ਮੇਰੇ ਬੱਚੇ ਦਾ ਇੱਦਾਂ ਹੈ ਨਾ ਕਿ ਕਾਫੀ ਜ਼ਿਆਦਾ ਹੈ ਨਾ ਪਿਆਰ ਮਿਲ ਰਿਹਾ Punjab ਵੱਲੋਂ ਜਾਂ ਮੈਨੂੰ ਕੁਛ ਮਿਲੂਗਾ, ਹੈ ਨਾ। ਇਹ ਕਿਤੇ ਨਾ ਕਿਤੇ ਲਖਵੀਰ ਸਿੰਘ ਹੁਣ ਇਹ ਚੀਜ਼ਾਂ ਹੈ ਨਾ।
ਉਦਾਸ ਸੀ ਲਵ ਤੇ ਵਧੀਆ ਬੜੀ ਚੰਗੀ ਗੱਲ ਕੀਤੀ ਸ਼ੁਭ ਕਰਨ ਵਾਲੀ। ਹਜੇ ਨਵਾਂ ਹੀ ਨਵਾਂ ਇੱਕ ਟ੍ਰੈਂਡਿੰਗ ਬੰਦਾ ਚੱਲਦਾ ਸੀਗਾ ਪਹਿਲਾਂ, ਦਿੱਲੀ ਦੇ ਵਿੱਚ ਸੀਗਾ ਮੁੰਡਾ ਨਹੀਂ ਛੋਟਾ ਜਿਹਾ ਸਰਦਾਰ ਜਿਹੜਾ, ਉਹ ਸ਼ਾਇਦ ਮੈਨੂੰ ਲੱਗਦਾ ਰੋਲ ਵੇਚਦਾ ਸੀ, ਐਗ ਰੋਲ ਨਾ, ਐਵੇਂ ਕੁਛ ਪਨੀਰ ਰੋਲ ਨਾ।
ਹਾਂ। ਹੂੰ ਹੂੰ। ਬਿਲਕੁਲ, ਹਾਂਜੀ, ਬਿਲਕੁਲ।
ਅਤੇ ਦੇਖਿਆ ਉਹ ਕਿੰਨੀ ਉਹਦੀ ਬੰਦੇ ਦੀ ਵੀਡੀਓ ਵਾਇਰਲ ਹੋਈ ਆ। ਉਹਦੇ ਕੋਲ ਚੱਲ ਜਰਨੈਲ ਸਿੰਘ ਆਮ ਆਦਮੀ ਪਾਰਟੀ ਦੇ MLA ਨੇ, ਅਤੇ ਹੋਰ ਕਈ ਪੰਜਾਬੀ ਐਕਟਰ ਸੋਨੂੰ ਸੂਦ ਕਈ ਨੇ, ਅਨੰਤ ਮਹਿੰਦਰਾ ਨੇ, ਕਈਆਂ ਨੇ ਉਹਦੀ ਪੋਸਟ ਪਾਈ ਵੀ ਬੱਚੇ ਦੀ ਹੈਲਪ ਕਰਾਂਗੇ, ਹੈ ਨਾ।
ਹੂੰ ਹੂੰ ਹੂੰ। ਬਿਲਕੁਲ।
ਜਦ ਕਿ ਬੱਚੇ ਦੀ ਵੀਡੀਓ ਸੁਣੀ, ਬੱਚਾ ਕਹਿੰਦਾ ਸੀ ਮੇਰੇ ਮਾਂ ਬਾਪ, ਮੇਰੀ ਮਾਂ ਨਹੀਂ ਕਿ ਪਿਓ ਨਹੀਂ ਗਾ ਨਾ, ਕਿ ਮੈਂ ਆ ਅਤੇ ਮੇਰਾ ਇੱਕ ਵੱਡਾ ਭਾਈ ਆ, ਉਹਦਾ ਕੋਈ ਚਾਚੇ ਦਾ ਮੁੰਡਾ ਨਾ, ਕਿਵੇਂ ਅਸੀਂ ਦੋਨੇ ਹੀ ਕੰਮ ਕਰਦੇ ਹਾਂ, 10ਵੀਂ 'ਚ ਪੜ੍ਹਦਾ।
ਹੂੰ ਹੂੰ
ਅਤੇ ਜਦੋਂ ਤਾਂ ਲਵ ਉਹਦੀ ਵੀਡੀਓ ਵਾਇਰਲ ਹੁੰਦੀ ਆ, ਉਹਦਾ ਕੰਮਕਾਰ ਹੁੰਦਾ, ਜਦੋਂ ਕੋਈ ਲੀਡਰ ਆਉਣ ਲੱਗਦੇ ਨੇ, ਲੋਕ ਆਉਂਦੇ ਨੇ, ਫਿਰ ਉਹਦੀ ਮਾਤਾ ਵੀ ਆ ਜਾਂਦੀ ਆ।
ਹੂੰ।
ਦੇਖਿਆ।
ਬਿਲਕੁਲ ਬਿਲਕੁਲ। ਲਖਵੀਰ ਸਿੰਘ, ਇਹ ਤਾਂ ਚਲੋ ਬਹੁਤ ਘੱਟ, ਚਲੋ ਕਿਤੇ ਹੋ ਸਕਦਾ ਵੀ ਬਹੁਤ ਜ਼ਿਆਦਾ ਲੋਕਾਂ ਨੂੰ ਪਤਾ ਹੋਊਗਾ, ਪਰ ਸ਼ੁਭਕਰਨ ਦਾ ਮੇਰੇ ਹਿਸਾਬ ਨਾਲ ਵਿਦੇਸ਼ਾਂ ਵਿਦੇਸ਼ਾਂ ਤੱਕ ਬੜੀ ਫੈਲੀ, ਮਤਲਬ ਚਰਚਾ ਦੇ ਵਿੱਚ ਰਿਹਾ ਹੈ ਨਾ ਵਿਸ਼ਾ ਇਹ, ਤੁਹਾਨੂੰ ਪਤਾ ਹੀ ਹੈ।
ਹਾਂ, ਸਾਰੇ ਪਤਾ। ਹੂੰ। ਹਾਂ।
ਪਰ ਦੇਖੋ, ਇਹ ਦੇਖ ਲਓ ਵੀ ਹੈ ਨਾ, ਜਦੋਂ ਤੱਕ ਤਾਂ ਸ਼ੁਭਕਰਨ ਇਕੱਲਾ ਸ਼ੁਭਕਰਨ ਸੀ ਹੈ ਨਾ, ਉਦੋਂ ਤੱਕ ਤਾਂ ਉਹਦਾ ਕੋਈ ਨਾਂ ਸੀ, ਮਾਂ ਸੀ ਨਾ ਉਹਦਾ ਹੈ ਨਾ, ਇਕੱਲਾ ਸਿਰਫ ਆਪਣਾ ਰਹਿ ਰਿਹਾ ਸੀ ਹੈ ਨਾ।
ਹਾਂ।
ਅਤੇ ਬਾਅਦ ਵਿੱਚ ਕੀ ਹੁੰਦਾ ਜੀ, ਉਹਦੀ ਉਹ ਮਾਂ ਵੀ ਆ ਜਾਂਦੀ ਹੈ, ਉਹਦਾ ਸਾਰਾ ਉਹ ਪਿੱਛੋਂ ਜੋ ਜਿਹੜੇ ਹੁੰਦੇ ਨੇ ਕੋਈ ਰਿਸ਼ਤੇਦਾਰ ਦੇ ਮਾਮੇ, ਚਾਚੇ, ਤਾਏ ਜਿੰਨੇ, ਉਹ ਸਾਰੇ ਉਹਦੇ ਨਾਲ ਖੜ੍ਹਦੇ ਨੇ ਆ ਕੇ। ਕਿਉਂ ਖੜ੍ਹਦੇ ਨੇ? ਆ ਪੈਸੇ ਲਈ, ਫੇਮ ਲਈ।
ਲਵ ਅੱਜ ਕੱਲ੍ਹ ਤਾਂ ਹਾਂ।
ਅੱਜ ਦੇ ਟਾਈਮ ਲਖਵੀਰ ਸਿੰਘ, ਮੈਂ ਤਾਂ ਕਹਿ ਰਿਹਾ ਵਾਰ ਵਾਰ ਕਿ ਮਾੜਾ ਕਿਉਂ ਆ ਰਿਹਾ ਅੱਜ ਦੇ ਟਾਈਮ, ਸਿਰਫ ਪੈਸਾ ਔਰ ਸਿਰਫ ਆਪਣੇ ਬੰਦੇ ਨੂੰ ਆਪਣਾ ਆਪਣੇ ਤੱਕ ਮਤਲਬ ਰਹਿ ਗਿਆ, ਹੋਰ ਕੋਈ ਰਿਸ਼ਤਾ ਨਾਤਾ ਨਹੀਂ ਰਹਿ ਗਿਆ, ਕੋਈ ਉਹ ਨਹੀਂ ਰਹਿ ਗਿਆ। ਮਾਪੇ ਵੀ ਕੁਮਾਪੇ ਹੋ ਜਾਂਦੇ ਨੇ ਅਤੇ ਪੁੱਤ ਵੀ ਕਪੁੱਤ ਹੋਣ ਲੱਗਿਆ ਬਹੁਤਾ ਟਾਈਮ ਨਹੀਂ ਲਾਉਂਦੇ ਹੈਗੇ।
ਨਹੀਂ ਲਾਉਂਦੇ। ਹੂੰ।
ਆਪਾਂ ਦੇਖਦੇ ਹੀ ਹਾਂ ਹਰ ਰੋਜ਼ ਕਿੰਨੀਆਂ ਵੀਡੀਓ ਜਿਹੜੇ ਬੰਦੇ ਨਸ਼ੇ, ਮੁੰਡੇ ਨਸ਼ਾ ਕਰਦੇ ਜਾਂ ਕੁਛ ਕਰਦੇ ਲਵ। ਹੁਣ ਉਹਦੀ ਇੱਕ ਦਿਨ ਮੈਂ ਪਰਸੋਂ ਜੋ ਉੱਥੇ ਦੀ ਗੱਲ ਆ, ਮੈਂ ਇੱਕ ਵੀਡੀਓ ਦੇਖ ਰਿਹਾ ਸੀਗਾ ਸੋਸ਼ਲ ਮੀਡੀਆ 'ਤੇ, ਇੱਕ ਬਜ਼ੁਰਗ ਮਾਤਾ ਹੈ, ਕਹਿੰਦੀ ਸਾਡੇ ਪਿੰਡ ਦੇ ਵਿੱਚ ਇੰਨੀਆਂ ਅਜਿਹੀਆਂ ਬੁੜੀਆਂ ਨੇ, ਬੇਬੇ ਨੇ, ਮਾਤਾਵਾਂ ਨੇ, ਜਿਹੜੀਆਂ ਰਾਤ ਨੂੰ ਰੋ ਕੇ ਪੈਂਦੀਆਂ ਨੇ, ਕਹਿੰਦੀ ਸਾਡੇ ਪੁੱਤ ਸਾਨੂੰ ਕੁੱਟਦੇ ਨੇ, ਸਾਥੋਂ ਪੈਸੇ ਮੰਗਦੇ ਨੇ ਵੀ ਅਸੀਂ ਨਸ਼ਾ ਕਰਨਾ ਜਾਂ ਕਰਨਾ। ਤੂੰ ਦੇਖੋ ਅੱਜ ਵੀ ਹਾਲਾਤ ਆਪਣੇ ਬਹੁਤ ਜ਼ਿਆਦਾ ਵੀ ਜਿਹੜੇ ਹੁੰਦੇ ਉਹਨਾਂ ਨੂੰ ਮਾੜੇ ਹੁੰਦੇ ਜਾ ਰਹੇ ਨੇ। ਸਰਕਾਰਾਂ ਨੂੰ ਪਤਾ ਕਿੱਕਲੀਆਂ ਦਾ ਜ਼ਰੂਰਤ ਆ, ਸਹੀ ਨਹੀਂ ਕਿਤੇ ਨਾ ਕਿਤੇ। ਚਲੋ Punjab ਦੇ ਅਜਿਹੇ ਹੁਣ ਜਿਵੇਂ ਮੁੱਦਿਆਂ ਵੱਲ ਧਿਆਨ ਦੇਣ ਦੀ ਲੋੜ ਆ, ਸਰਕਾਰ ਨੂੰ ਵੀ ਚਾਹੀਦਾ। ਹੁਣ ਜਿਹੜੇ ਅਜਿਹੇ ਕੰਮ ਕਰਦੇ ਨੇ, ਜਿਹੜੇ ਆਪਣੇ ਜਵਾਕਾਂ ਨੂੰ ਛੱਡ ਕੇ ਚਲੇ ਨੇ ਮਾਤਾਵਾਂ, ਉਹਨਾਂ ਦੇ ਉੱਪਰ ਵੀ ਸੰਵਿਧਾਨ ਵੱਡਾ ਹੈ ਨਾ ਐਕਸ਼ਨ ਨਹੀਂ ਹੁੰਦਾ, ਕਹਿੰਦੇ ਕਾਰਵਾਈ ਸਰਕਾਰ ਨੂੰ ਕਰਨੀ ਚਾਹੀਦੀ ਹੈ ਤਾਂ ਜੋ ਉਹਨਾਂ ਨੂੰ ਦੇਖ ਕੇ ਕੱਲ੍ਹ ਨੂੰ ਕੋਈ ਹੋਰ ਮਾਂ, ਕੋਈ ਧੀ, ਕੋਈ ਵੀ ਹੈ ਨਾ, ਕੋਈ ਵੀ ਜਨਾਨੀ, ਕੋਈ ਔਰਤ ਆ, ਅਜਿਹਾ ਕਦਮ ਨਾ ਚੱਕੇ। ਆਪਾਂ ਰੋਜ਼ ਕਿੰਨੀਆਂ ਖਬਰਾਂ ਦੇਖਦੇ ਹਾਂ, ਤੁਹਾਨੂੰ ਕਈ ਵਾਰ ਤਾਂ ਇਹ ਹੁੰਦਾ ਕਿ ਬੱਚੇ ਨੂੰ ਜਨਮ ਦੇ ਕੇ ਹਸਪਤਾਲ ਛੱਡ ਜਾਂਦੀਆਂ ਨੇ। ਬਹੁਤ ਜ਼ਿਆਦਾ ਕੰਮ ਖਰਾਬ ਹੋਇਆ ਪਿਆ।
ਇਹ ਕਿਤੇ ਨਾ ਕਿਤੇ ਸਰਕਾਰ ਨੂੰ ਵੀ ਇਸ ਚੀਜ਼ ਦੇ ਉੱਤੇ ਤੰਦ ਕੱਸਣੀ ਚਾਹੀਦੀ ਹੈ ਜ਼ਰੂਰ ਕਿ ਅਗਰ ਤੁਸੀਂ ਬੱਚਾ ਪਾਲਣ ਦੀ ਹੈਸੀਅਤ ਨਹੀਂ ਰੱਖਦੇ ਹੈਗੇ ਤਾਂ ਤੁਸੀਂ ਕਿਰਪਾ ਕਰਕੇ ਇਹ ਚੀਜ਼ ਵੱਲ ਧਿਆਨ ਹੀ ਨਾ ਦਿਓ, ਹੈ ਨਾ।
ਜੰਮੋ ਹੀ ਨਾ ਯਾਰ ਬੱਚਾ, ਜੰਮੋ ਹੀ ਨਾ ਜੇ ਨਹੀਂ ਤੁਸੀਂ ਪਾਲ, ਜੇ ਮਤਲਬ ਆਪਾਂ ਨੂੰ ਲੱਗਦਾ, ਹਾਲਾਂਕਿ ਚਲੋ ਹੁੰਦੀ ਹੈ ਕਈ ਜਗ੍ਹਾ, ਕਈ ਪਰਿਵਾਰਾਂ ਦੀ ਇੱਛਾ ਹੁੰਦੀ ਚ ਦੋ, ਮਤਲਬ ਕਈ ਜਗ੍ਹਾ ਹੁੰਦਾ ਨਾ ਦੋ ਤਿੰਨ ਕੁੜੀਆਂ। ਆਪਣੇ ਇੱਕ ਚੀਜ਼ ਦੇਖਿਆ ਮੈਂ ਆਪਣੇ ਨਾ ਸਾਰਾ ਫਰਕ ਫੇਰ ਵੀ ਜਿੰਨਾ ਹਾਂ ਹੈਗੇ ਆ।
ਕੁੜੀ ਤੇ ਮੁੰਡੇ ਵਾਲਾ ਇਹ ਤਾਂ ਹੈ ਹੀ ਮੁੰਡਾ ਸੀ।
ਨਹੀਂ ਲਵ, ਇਹ ਤਾਂ ਆਪਾਂ ਐਗਜ਼ਾਮਪਲ ਦੇ ਰਹੇ ਹਾਂ। ਅੱਜ ਕੱਲ੍ਹ ਫਰਕ ਹਾਲਾਂਕਿ ਕੁਛ ਨਹੀਂ, ਕੁੜੀ ਨੂੰ ਵੀ ਆਪਾਂ ਪੜ੍ਹਾ ਸਕਦੇ ਹਾਂ ਵਧੀਆ, ਕੁੜੀ ਵੀ ਅੱਜ ਕੱਲ੍ਹ ਪੜ੍ਹਾ ਕੇ ਮਾਪਿਆਂ ਦਾ ਨਾਮ ਰੌਸ਼ਨ ਕਰਦੀ ਹੈ। ਪਰ ਸਮਾਜ ਦੇ ਵਿੱਚ ਆਪਣੇ ਅਜਿਹੇ ਲੋਕ ਨੇ ਜਿਹੜੇ ਘਟੀਆ ਸੋਚ ਵਾਲੇ ਨੇ, ਜਿਹੜੇ ਹਜੇ ਵੀ ਕੁੜੀ ਮੁੰਡੇ ਦੇ ਵਿੱਚ ਫਰਕ ਸਮਝਦੇ ਨੇ, ਜਿਨ੍ਹਾਂ ਦੇ ਕਰਕੇ ਅੱਜ ਇਹ ਕੰਮ ਖਰਾਬ ਹੋ ਰਿਹਾ। ਸਹੀ ਤਾਂ ਨਾ ਲੋਕਾਂ ਦੀ ਸੋਚ ਬਹੁਤ ਥੱਲੇ ਗਿਰਦੀ ਜਾ ਰਹੀ ਆ ਇਹੀ ਸੋਚ ਕਰਕੇ, ਕੁੜੀ ਮੁੰਡੇ ਕਰਕੇ। ਹਾਲਾਂਕਿ ਇਹ ਨਹੀਂ ਪਤਾ ਜਿਹੜਾ ਕੰਮ ਉਹਦੀ ਕੁੜੀ ਨੇ ਕਰ ਦੇਣਾ, ਮੁੰਡਾ ਤੁਹਾਡਾ ਕਰ ਨਹੀਂ ਸਕਦਾ। ਬਹੁਤ ਬਹੁਤ ਵੱਡੀਆਂ ਐਗਜ਼ਾਮਪਲਾਂ ਨੇ ਅੱਜ ਕੱਲ੍ਹ ਕੁੜੀ ਨਹੀਂ।
ਕੁੜੀ ਮੁੰਡੇ ਦੀ ਸੋਚ ਜਿਹੜੀ ਤੁਸੀਂ ਕਹਿ ਰਹੇ ਹੋ ਨਾ, ਇਹ ਸੋਚ ਪਿੱਛੇ ਕਈ ਘਰ ਉੱਜੜਦੇ ਦੇਖੇ ਨੇ ਮੈਂ, ਕਈ ਘਰ ਬਿਲਕੁਲ ਤਬਾਹ ਹੁੰਦੇ ਦੇਖੇ ਨੇ ਮੈਂ ਇਸ ਚੀਜ਼ ਪਿੱਛੇ, ਕਿਉਂਕਿ ਲੋਕਾਂ ਨੂੰ ਇਹ ਸਮਝ ਹੈ ਹੀ ਨਹੀਂ ਕਿ ਲੋਕ ਸਮਝਦਾਰ ਹੋ ਕੇ ਵੀ ਬੇਵਕੂਫ ਬਣਦੇ ਨੇ ਇਸ ਚੀਜ਼ ਨੂੰ ਲੈ ਕੇ, ਕਿ ਜੇ ਤੁਸੀਂ ਰੱਬ ਨੇ ਜੋ ਪਰਮਾਤਮਾ ਨੇ ਤੁਹਾਨੂੰ ਜੀਅ ਦੇ ਦਿੱਤਾ ਤਾਂ ਬਹੁਤ ਸੋਚ ਸਮਝ ਕੇ ਉਹਨੇ ਤੁਹਾਨੂੰ ਦਿੱਤਾ ਆ। ਕੋਈ ਇਹ ਤਾਂ ਹੈ ਨਹੀਂ ਕਿ ਵੀ ਐਵੇਂ ਹੀ ਤੁਹਾਡੇ ਕੋਲ ਆ ਗਿਆ, ਹੈ ਨਾ। ਬੜੀ ਬੜੀ ਵੱਡੀ ਚੀਜ਼ ਹੈ ਇਹ, ਇਹ ਦਾਤ ਹੈ ਪਰਮਾਤਮਾ ਦੀ ਜਿਹੜੀ ਤੁਸੀਂ ਐਵੇਂ ਠੋਕਰਾਂ ਮਾਰ ਮਾਰ ਕੇ ਉਹਨੂੰ ਰਾਹਾਂ ਦੇ ਵਿੱਚ ਸਿੱਟ ਜਾਂਦੇ ਹੋ ਜਾਂ ਕੂੜੇਦਾਨ ਦੇ ਵਿੱਚ ਸਿੱਟ ਜਾਂਦੇ ਹੋ। ਇਹ ਬੜੀ ਮੰਦਭਾਗੀ ਅਤੇ ਇਹ ਆਉਣ ਵਾਲਾ ਸਮਾਂ ਦੱਸੂਗਾ ਜਦੋਂ ਹੁਣ ਨਾ ਤਾਂ ਮਾਪਿਆਂ ਨੇ ਲਖਵੀਰ ਸਿੰਘ ਜਿਹੜਾ ਬਾਹਰਲਾ ਦੌਰ ਹੈ ਹੁਣ ਉਹ ਚੱਲੀ ਜਾ ਰਿਹਾ ਸਿਸਟਮ, ਤੁਸੀਂ ਦੇਖ ਨਹੀਂ ਰਹੇ?
ਆਪਾਂ ਦੇਖਦੇ ਹਾਂ।
ਬਾਹਰ ਹੁਣ ਜੇ ਕੋਈ ਬੱਚਾ ਜਨਮ ਲੈਂਦਾ ਤਾਂ 18 ਸਾਲ ਤੱਕ ਪਹਿਲਾਂ ਉਹਨੂੰ ਆਪਣਾ ਗੌਰਮੈਂਟ ਪਾਲਦੀ ਹੈ, ਉਹਨਾਂ ਨੂੰ 18 ਸਾਲ ਤੋਂ ਬਾਅਦ ਆਜ਼ਾਦ ਕਰ ਦਿੰਦੇ ਨੇ ਮਾਪੇ ਕਿ ਤੂੰ ਭਾਈ ਆਪਣਾ ਕਰ, ਕਮਾ ਅਤੇ ਖਾ ਅਤੇ ਆਪਣਾ ਜਾਊ ਕਰ, ਹੈ ਨਾ।
ਆਪਾਂ ਤਾਂ ਫਿਰ ਵੀ ਚੰਗੇ ਇੱਥੇ ਆਪਾਂ ਮਾਂ ਬਾਪ ਦਾ ਧਿਆਨ ਰੱਖਦੇ ਹਾਂ ਬੁਢੇਪੇ ਦੇ ਵਿੱਚ।
ਹੁਣ ਬਾਹਰ ਗੋਰੇ ਕੀ ਕਰਦੇ ਨੇ? ਹੁਣ ਉਹਨਾਂ ਦੇ ਮਾਪਿਆਂ ਲਈ ਆਪਣੇ ਵਰਗੇ ਪੰਜਾਬੀ ਰੱਖੇ ਹੁੰਦੇ ਕੇਅਰ ਟੇਕਰ, ਯਾਨੀ ਕਿ ਉਹਨਾਂ ਕੀ ਮੁੰਡਾ ਬੁਲਾ ਲਿਆ ਬਜ਼ੁਰਗ ਵਾਸਤੇ, ਜਾਂ ਕੋਈ ਔਰਤ ਬੁਲਾ ਲਈ, ਜਾਂ ਕੋਈ ਕੁੜੀ ਬੁਲਾ ਲਈ, ਹੈ ਨਾ, ਉਹ ਆਪ ਧਿਆਨ ਰੱਖਦੇ ਨਹੀਂ ਗੇ, ਉਹੀ ਕੰਮ ਆ।
ਬਿਲਕੁਲ। ਬਿਲਕੁਲ, ਮੈਂ ਉਹੀ ਗੱਲ ਤੁਹਾਨੂੰ ਮੈਂ ਉਹੀ ਗੱਲ ਕਹਿ ਰਿਹਾ ਕਿ ਲਖਬੀਰ ਸਿੰਘ, ਜਿਵੇਂ ਹੁਣ ਬਾਹਰ ਦਾ ਕਲਚਰ ਜਿਵੇਂ ਜਿਵੇਂ ਆਪਣੇ ਦੇ ਵਿੱਚ ਆਪਣੇ ਹੌਲੀ ਹੌਲੀ ਆਪਣੇ ਸਮਾਜ ਦੇ ਵਿੱਚ ਫੈਲੀ ਜਾ ਰਿਹਾ ਨਾ, ਇਹ ਕਿਤੇ ਨਾ ਕਿਤੇ ਜਾ ਕੇ ਆਪਣਾ ਬੜਾ ਅੱਗੇ ਜਾ ਕੇ ਰੰਗ ਦਿਖਾਊਗਾ ਅਤੇ ਬਹੁਤ ਜ਼ਿਆਦਾ ਨੁਕਸਾਨ ਵੀ ਕਰ ਸਕਦਾ ਕਿਤੇ ਨਾ ਕਿਤੇ ਜਾ ਕੇ।
ਸਹੀ ਗੱਲ ਆ।
ਇਹ ਹੁੰਦਾ ਹੁੰਦਾ ਨੁਕਸਾਨ ਇਹ ਆਪਾਂ ਨੂੰ ਹਜੇ ਤਾਂ ਨਹੀਂ ਪਤਾ ਲੱਗ ਰਿਹਾ, ਪਰ ਇਹ ਘੁਣ ਦੇ ਵਾਂਗੂ ਇਹ ਵੀ ਬੜੀ ਵੱਡੀ ਸਮੱਸਿਆ ਜਿਹੜਾ ਅੱਜ ਦੇ ਟਾਈਮ ਨੂੰ ਆਪਣੇ ਸਮਾਜ ਨੂੰ ਲੱਗ ਚੁੱਕੀ ਹੈ।
ਬਹੁਤ ਮਤਲਬ ਜ਼ਿਆਦਾ ਲੰਬਾ ਮੈਨੂੰ ਲੱਗਦਾ ਹੋ ਗਿਆ ਪ੍ਰੋਗਰਾਮ, ਪਰ ਕਿਤੇ ਨਾ ਕਿਤੇ ਸਰਕਾਰ ਨੂੰ ਚਾਹੀਦਾ ਅਜਿਹੀਆਂ ਔਰਤਾਂ ਦੇ ਖਿਲਾਫ ਸ਼ਿਕੰਜਾ ਕੱਸਣ ਦੀ। ਅਤੇ ਕਿਉਂਕਿ ਅੱਜ ਕੱਲ੍ਹ ਇਹ ਪਹਿਲਾ ਕੋਈ ਮਾਮਲਾ ਨਹੀਂ ਗਾ ਦਰਬਾਰ ਸਾਹਿਬ ਵਾਲਾ ਵੀ ਅੱਜ ਕੱਲ੍ਹ ਦੇ ਵਿੱਚ ਵੀਡੀਓ ਵਾਇਰਲ ਹੋਈ ਹੈ ਵੀ ਉੱਥੇ ਬੱਚੇ ਛੱਡ ਗਈ। ਇਹ ਤੋਂ ਪਹਿਲਾਂ Punjab ਦੇ ਵੱਖ ਵੱਖ ਸ਼ਹਿਰਾਂ ਦੇ ਵਿੱਚੋਂ, ਕਈ ਹੋਰ ਜਗ੍ਹਾ ਦੇ ਵਿੱਚੋਂ ਅਜਿਹੀਆਂ ਵੀਡੀਓ ਆਉਂਦੀਆਂ ਨੇ, ਬੱਸ ਸਟੈਂਡ ਹੋ ਗਏ, ਹਸਪਤਾਲ ਹੋ ਗਏ, ਜਿੱਥੇ ਇੱਕ ਜੋੜੀ, ਨਵ ਵਿਆਹੀ ਜੋੜੀ ਵੀ ਛੱਡ ਕੇ ਜਾਂਦੀ ਹੈ। ਪਰ ਕਿਤੇ ਨਾ ਕਿਤੇ ਇਹਦੇ ਵਿੱਚ ਬਹੁਤ ਵੱਡੀ ਕਹਿੰਦੇ ਵੀ ਨਲਾਇਕੀ ਆ ਉਸ ਮਾਂ ਦੀ ਜਿਹੜੇ ਨੇ ਪੁੱਤ ਨੂੰ ਛੱਡ ਗਈ, ਅਤੇ ਉਸ ਜੋ ਪਿਓ ਦੀ ਵੀ ਹੁੰਦੀ ਆ ਜਿਹਨੇ ਉਹ ਮਾਂ ਨੂੰ ਛੱਡਣ ਲਈ ਮਜਬੂਰ ਕੀਤਾ, ਜਾਂ ਫਿਰ ਉਹਦਾ ਵਿੱਚ ਭਾਗੀਦਾਰ ਹੈਗਾ। ਅਤੇ ਕਿਤੇ ਨਾ ਕਿਤੇ ਚਲੋ ਅਜਿਹੇ ਆ ਹਰਕਤਾਂ ਤੋਂ ਸਰਕਾਰ ਨੂੰ ਜਾਂ ਜਿਹੜੇ ਅਜਿਹੇ ਕੰਮ ਕਰਦੀਆਂ ਔਰਤਾਂ ਨੇ ਉਹਨਾਂ ਨੂੰ ਬਾਜ਼ ਆਉਣਾ ਚਾਹੀਦਾ। ਉਹਨਾਂ ਨੂੰ ਪਤਾ ਹੋਣਾ ਚਾਹੀਦਾ ਕਿ ਕਿੰਨਿਆਂ ਹੀ ਅਸੀਸਾਂ ਦੇ ਬਾਅਦ ਘਰ ਦੇ ਵਿੱਚ ਜਿਹੜਾ ਬੱਚੇ ਦਾ ਜਨਮ ਹੁੰਦਾ, ਇੱਕ ਔਰਤ ਦਾ ਦੂਜਾ ਜਨਮ ਹੁੰਦਾ ਜਦੋਂ ਇੱਕ ਬੱਚਾ ਹੁੰਦਾ। ਪਰ ਕਿਤੇ ਨਾ ਕਿਤੇ ਜੇਕਰ ਅਜਿਹੇ ਬੱਚੇ ਨੂੰ ਐਵੇਂ ਲਵਾਰਸ ਸੁੱਟ ਦੇਣਾ ਤਾਂ ਇੱਕ ਜਿਹੜਾ ਇਹ ਦੌਰ ਆ ਬੜਾ ਹੀ ਕਲਯੁੱਗ ਵੱਲ ਜਾ ਰਿਹਾ, ਜਿਹਦਾ ਆਪਾਂ ਨੂੰ ਆਉਣ ਵਾਲੇ ਸਮੇਂ ਦੇ ਵਿੱਚ ਖਮਿਆਜਾ ਭੁਗਤਣਾ ਪੈ ਸਕਦਾ। ਕਿਉਂਕਿ ਕੁਦਰਤ ਇੱਕ ਤਰ੍ਹਾਂ ਦਾ ਇਹ ਕੁਦਰਤ ਨਾਲ ਹੀ ਖਿਲਵਾੜ ਆ ਵੇ, ਕੁਦਰਤ ਨਾਲ ਹੀ ਖਿਲਵਾੜ ਆ। ਜਿਹੜਾ ਆਪਾਂ ਅਜਿਹਾ ਕੁਝ ਕਰਦੇ ਹਾਂ, ਇਹਦਾ ਡੰਡ ਆ, ਇਹਦਾ ਜਿਹੜਾ ਆਪਾਂ ਨੂੰ ਜਿਹੜਾ ਹੁੰਦਾ ਨਾ ਕਿ ਕੀ ਸ਼ਰਾਪ ਆ ਨਾ ਤੁਹਾਨੂੰ, ਇਹ ਆਪਾਂ ਨੂੰ ਲੱਗਣਾ ਹੈ। ਕਿਤੇ ਨਾ ਕਿਤੇ ਇਹਦੋਂ ਆਪਾਂ ਨੂੰ ਧਿਆਨ ਦੇਣ ਦੀ ਲੋੜ ਆ, ਅਜਿਹੀਆਂ ਹਰਕਤਾਂ ਤੋਂ ਬਾਜ਼ ਆਉਣਾ ਚਾਹੀਦਾ। ਅਤੇ ਮੈਨੂੰ ਅਤੇ ਲਵਪ੍ਰੀਤ ਨੂੰ ਦਿਓ ਧੰਨਵਾਦ।